ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਪੂਰਾ ਬਲੌਗ ਜ਼ਰੂਰ ਦੇਖਿਆ ਕਰੋ ਜੀ। ਠੀਕ ਆ ਜੀ, ਤੇ ਆਪਾਂ ਕਰਦੇ ਹਾਂ ਅੱਜ ਦਾ ਬਲੌਗ ਸ਼ੁਰੂ ਜੀ। ਆ ਦੇਖੋ, ਹਰਮਨ ਬੈਠਾ ਪਪੀਤਾ ਕੱਟ ਰਿਹਾ ਹੈ। ਇਹਨੂੰ ਪਤਾ ਨਹੀਂ ਕੀ ਸ਼ੌਂਕ ਜਾਗਿਆ, ਅੱਜ ਪਪੀਤਾ ਲੈ ਕੇ ਆਏ ਕੱਲ੍ਹ ਸ਼ਹਿਰੋਂ ਤੇ ਸ਼ੌਂਕ ਜਿਹਾ ਜਾਗਿਆ ਪਿਆ ਇਹਨੂੰ ਕੱਟ ਖਾਣ ਦਾ ਪਪੀਤਾ। ਆਹ ਦੇਖੋ ਜੀ, ਹੁਣ ਆਪ ਹੀ ਕੱਟ ਰਿਹਾ ਹੈ ਤੇ ਆਪ ਹੀ ਕਹਿੰਦਾ ਮੈਂ ਖਾਣਾ, ਕਿਉਂਕਿ ਮੈਨੂੰ ਨਹੀਂ ਵਧੀਆ ਲੱਗਦਾ ਹੈਗਾ ਇਹ ਪਪੀਤਾ। ਇਹ ਜ਼ਰੂਰ ਖਾਂਦਾ ਹੈਗਾ। ਥੋੜ੍ਹਾ ਥੋੜ੍ਹਾ ਜਿਹਾ ਕੱਟ ਕੇ, ਪਤਾ ਨਹੀਂ ਕੀ ਡਿਜ਼ਾਈਨ ਜੇ ਪਾ ਕੇ ਕੱਟੀ ਜਾਂਦਾ ਬੈਠਾ। ਠੀਕ ਹੈ ਜੀ, ਤੇ ਪਪੀਤਾ ਕੱਟ ਰਿਹਾ ਸੀ ਹਰਮਨ। ਮੈਂ ਕਿਹਾ ਚਲੋ ਮੈਂ ਵੀਡੀਓ ਹੈ ਨਾ ਸ਼ੁਰੂ ਕਰ ਲੈਂਦੀ ਹਾਂ, ਤੇ ਆਪਾਂ ਵੀਡੀਓ ਬਣਾਉਣ ਲੱਗ ਗਏ ਸੀਗੇ ਜੀ। ਕੰਮ ਹੋ ਗਏ ਸੀਗੇ ਮਾਰਨਿੰਗ ਦੇ ਆਪਣੇ ਸਾਰੇ। ਤੇ ਆਹ ਦੇਖੋ ਜੀ, ਹਰਮਨ ਨੇ ਤਿਆਰ ਕਰ ਲਿਆ ਪਪੀਤਾ ਕੱਟ ਕੇ। ਮੈਨੂੰ ਕਹਿੰਦਾ ਸੀ, ਮੰਮੀ ਤੁਸੀਂ ਵੀ ਖਾ ਲਓ। ਮੈਂ ਕਿਹਾ ਨਹੀਂ, ਮੈਨੂੰ ਨਹੀਂ, ਮੈਂ ਸਿਰਫ ਇੱਕ ਪੀਸ ਲੈਤਾ ਸੀ ਜੀ, ਬਾਕੀ ਹਰਮਨ ਨੇ ਹੀ ਖਾਧਾ। ਇਹਨੂੰ ਵਧੀਆ ਲੱਗਦਾ, ਇਹ ਖਾ ਕੇ ਖੁਸ਼ ਹੈ ਪਪੀਤਾ। ਹਾਂਜੀ, ਟਾਈਮ ਹੋ ਚੁੱਕਿਆ ਸੀ ਦੁਪਹਿਰ ਦੇ ਬਾਰਾਂ, ਸਾਢੇ ਬਾਰਾਂ ਵੱਜ ਗਏ ਸੀਗੇ ਤੇ ਆਪਾਂ ਦੁਪਹਿਰ ਨੂੰ ਬਲੌਗ ਸ਼ੁਰੂ ਕੀਤਾ ਜੀ। ਉਹ ਤੋਂ ਬਾਅਦ 'ਚ ਆਪਾਂ ਆ ਗਏ ਸੀਗੇ ਰਸੋਈ ਦੇ ਵਿੱਚ। ਮੈਂ ਕਿਹਾ ਚਲੋ, ਸੋਚਿਆ ਵੀ ਹੈ ਨਾ ਫਰੀ ਬੈਠ ਕੇ ਵੀ ਕੀ ਕਰਨਾ, ਆਪਾਂ ਰਸੋਈ ਦੀ ਝਾੜ ਚੜਾਈ ਕਰ ਲੈਂਦੇ ਹਾਂ ਜੀ। ਹਫ਼ਤੇ ਦਸ ਕੁ ਦਿਨਾਂ ਬਾਅਦ ਮੈਂ ਕਰ ਲੈਂਦੀ ਹਾਂ, ਕਿਉਂਕਿ ਹੁਣ ਐਵੇਂ ਬਾਕਸ ਮੈਂ ਬਾਹਰ ਹੀ ਨਹੀਂ ਕੱਢਦੀ। ਜਦੋਂ ਆਪਣਾ ਕਣਕਾਂ ਦਾ ਕੰਮ ਜਾਂ ਹੈ ਨਾ ਨਿਬੜ ਜੂਗਾ, ਫਿਰ ਉਹ ਤੋਂ ਬਾਅਦ 'ਚ ਸਾਰਾ ਸਮਾਨ ਬਾਹਰ ਕੱਢ ਕੇ ਫਿਰ ਚੰਗੀ ਤਰ੍ਹਾਂ ਸਫਾਈ ਕਰੂੰਗੀ। ਫਿਲਹਾਲ ਤਾਂ ਜੀ ਮੈਂ ਨਾ ਬਾਕਸ ਨੂੰ ਨੀਚੇ ਲਾ ਕੇ ਕਾਣਸ ਤੋਂ ਸਾਰਿਆਂ ਨੂੰ ਲਾਹਿਆ ਸੀਗਾ ਤੇ ਉਹਨਾਂ ਨੂੰ ਗਿੱਲੇ ਕੱਪੜੇ ਨਾਲ ਸਾਫ਼ ਕਰਕੇ ਜੀ, ਫਿਰ ਸੁੱਕੇ ਨਾਲ ਸਾਫ਼ ਕਰਕੇ ਰੱਖਤੇ ਸੀ, ਹੈ ਨਾ ਜੀ। ਤੇ ਆਪਣਾ ਕਿਉਂਕਿ ਮੈਂ ਬਾਹਰੇ ਤਾਂ ਨਹੀਂ ਕੱਢਿਆ, ਕਿਉਂਕਿ ਹਜੇ ਹਵਾ ਹਨੇਰੀਆਂ ਰੇਤਾ ਜਿਹਾ ਤਾਂ ਆਊਗਾ ਜੀ, ਤਾਂ ਕਰਕੇ ਮੈਂ ਅੰਦਰ ਅੰਦਰ ਹੀ ਹਫ਼ਤੇ ਦਸ ਦਿਨਾਂ ਬਾਅਦ ਇਹਨੂੰ ਸਫਾਈ ਕਰ ਦਿੰਦੀ ਹਾਂ, ਜਿੰਨੇ ਵੀ ਆਪਣੇ ਡੱਬੇ ਨੇਗੇ। ਤੇ ਆਪਾਂ ਨੂੰ ਪਤਾ ਹੀ ਹੈ, ਜਦੋਂ ਕਣਕ ਦਾ ਸੀਜ਼ਨ ਜਾਂ ਖਤਮ ਹੋ ਗਿਆ, ਉਸ ਤੋਂ ਬਾਅਦ ਦੇ ਵਿੱਚ ਹੀ ਸਾਰਾ ਚੰਗੀ ਤਰ੍ਹਾਂ ਘਰ ਸਾਰਾ ਹੀ ਝਾੜੂੰਗੀ, ਰਸੋਈ ਵੀ, ਘਰ ਵੀ। ਤੇ ਪਤਾ ਨਹੀਂ ਕਿਉਂ ਕਰਦਾ ਜਾਂ ਕਿੱਥੋਂ ਕਿੱਥੋਂ ਦੀ ਆ ਜਾਂਦਾ। ਜਿੰਨੇ ਮਰਜ਼ੀ ਆਪਾਂ ਹੈ ਨਾ ਪਰਦੇ ਵੀ ਲੱਗੇ ਹੋਏ ਆ, ਸਾਰਾ ਕੁਛ ਵਧੀਆ ਹੋਇਆ ਹੈ ਰੱਬ ਦੀ ਕਿਰਪਾ ਨਾਲ, ਪਰ ਫਿਰ ਵੀ ਰੋਜ਼ ਦੀ ਰੋਜ਼ ਹੀ ਗਰਦਾ ਆ ਹੀ ਜਾਂਦਾ। ਉਸ ਤੋਂ ਬਾਅਦ ਦੇ ਵਿੱਚ ਆਪਾਂ ਡੱਬਿਆਂ ਨੂੰ ਚੰਗੀ ਤਰ੍ਹਾਂ ਕੀਤਾ ਜੀ ਸਾਫ਼। ਤੇ ਆਪਾਂ ਵੀਡੀਓ ਨਾ ਥੋੜ੍ਹੀ ਜਿਹੀ ਸਪੀਡ 'ਚ ਕਰ ਲਈ ਸੀ, ਨਹੀਂ ਤਾਂ ਲੌਂਗ ਹੋ ਜਾਣੀ ਸੀ ਜੀ ਵੀਡੀਓ। ਠੀਕ ਹੈ ਜੀ, ਤੇ ਆਪਾਂ ਨਾਲ ਦੇ ਨਾਲ ਸਾਫ਼ ਕਰਕੇ ਰੱਖਤੇ ਸੀ ਬਾਕਸ ਉੱਪਰਲੀ ਕਾਂਸ 'ਤੇ। ਉੱਧਰ ਮੇਰੇ ਸਿੰਕ ਭਰਿਆ ਪਿਆ ਸੀ ਭਾਂਡਿਆਂ ਦਾ। ਉਦੋਂ ਬਾਅਦ 'ਚ ਮੈਂ ਭਾਂਡੇ ਭੁੰਡੇ ਸਾਫ਼ ਕੀਤੇ ਜੀ, ਹੈ ਨਾ, ਕਿਉਂਕਿ ਮੈਨੂੰ ਇਸ ਪਹਿਲਾਂ ਵੀ ਮੈਂ ਚਾ ਥੋੜ੍ਹੀ ਝਾੜ ਚੜਾਈ ਕਰਦਾ, ਉਦੋਂ ਬਾਅਦ 'ਚ ਭਾਂਡੇ ਸਾਫ਼ ਕਰਕੇ ਚੰਗੀ ਤਰ੍ਹਾਂ ਜੀ ਮੈਂ ਭਾਂਡੇ ਟੋਕਰੀ ਦੇ ਵਿੱਚ ਲਾਤੇ ਸੀ। ਭਾਂਡੇ ਟੋਕਰੀ ਵੀ ਆਪਾਂ ਸਾਫ਼ ਕੀਤੀ ਸੀ ਚੰਗੀ ਤਰ੍ਹਾਂ। ਤੇ ਹਰਮਨ ਮੈਨੂੰ ਕਹਿੰਦਾ ਸੀ, ਕਹਿੰਦਾ ਮੰਮੀ ਦੁਪਹਿਰਾ ਤੁਸੀਂ ਟਿਕ ਜਾਓ। ਮੈਂ ਕਿਹਾ ਨਹੀਂ ਪੁੱਤ, ਮੈਂ ਨਹੀਂ ਟਿਕ ਸਕਦੀ, ਕਿਉਂਕਿ ਐਵੇਂ ਹੁੰਦਾ ਹੀ ਮੇਰੇ ਤਾਂ ਦੁਪਹਿਰ 'ਚ ਵੀ ਨਹੀਂ ਅੱਡੀ ਟਿਕਦੀ। ਐਵੇਂ ਹੁੰਦਾ ਵੀ ਕੋਈ ਨਾ ਕੋਈ ਕੰਮ ਕਰ ਲਿਓ, ਪੈ ਕੇ ਸਰੀਰ ਥੋੜ੍ਹਾ ਜਿਹਾ ਡਾਊਨ ਜਿਹਾ ਹੋ ਜਾਂਦਾ। ਪੈਣ ਲਈ ਤਾਂ ਜੀ ਵੈਸੇ ਰਾਤ ਹੀ ਕਾਫੀ ਹੁੰਦੀ ਹੈ, ਹੈ ਨਾ। ਬਾਕੀ ਚਲੋ ਹਰ ਇੱਕ ਦਾ ਆਪਦਾ ਹੀ ਨੇਚਰ ਹੁੰਦਾ, ਹੈ ਨਾ, ਹਰ ਇੱਕ ਦੀ ਆਪੋ ਆਪਣੀ ਸੋਚ ਹੁੰਦੀ ਹੈ। ਠੀਕ ਹੈ ਜੀ, ਤੇ ਚਲੋ ਜੀ ਆਪਾਂ ਇਹ ਤੋਂ ਬਾਅਦ 'ਚ ਕਰ ਰਹੇ ਸੀ, ਮੈਂ ਕਿਹਾ ਨਾਲ
ਪਹਿਲਾਂ ਮੈਂ ਰਸੋਈ ਸਾਫ਼ ਕੀਤੀ, ਮੈਂ ਕਿਹਾ ਨਾਲ ਦੇ ਨਾਲ ਫਰਿੱਜ ਕਰਦਾ। ਕਾਫੀ ਦਿਨ ਹੋ ਗਏ ਸੀ ਜੀ ਫਰਿੱਜ ਨੂੰ ਸਾਫ਼ ਕੀਤੇ ਨੂੰ, ਕਿਉਂਕਿ ਦੁਪਹਿਰ ਦੇ ਵਿੱਚ ਟਿਕਿਆ ਨਹੀਂ ਜਾਂਦਾ। ਹਜੇ ਤਾਂ ਨਾ ਹੀ ਇੰਨੇ ਦੁਪਹਿਰੇ ਹੋਏ ਨੇ ਵੀ ਆਪਾਂ ਪੈ ਜਾਈਏ, ਹਨਾ। ਠੀਕ ਹੈ ਜੀ, ਤਾਂ ਕਰਕੇ ਹੀ ਮੇਰੀ ਤਾਂ ਅੱਡੇ ਟਿਕਦੀ ਨਹੀਂ, ਮੈਂ ਤਾਂ ਦੁਪਹਿਰ ਦੁਪਹਿਰੇ ਵੀ ਲੱਗੀ ਰਹਿੰਦੀ ਹਾਂ ਸਾਰਾ ਦਿਨ।
ਹਜੇ ਹਰਮਨ ਕਹਿੰਦਾ ਸੀ, ਕਹਿੰਦਾ ਮੰਮਾ ਟਿਕ ਵੀ ਜਾਇਆ ਕਰ ਤੂੰ। ਮੈਂ ਕਿਹਾ ਕੋਈ ਨਾ ਪੁੱਤ, ਟਿਕਣ ਨੂੰ ਕੀ ਹੈਗਾ, ਘੱਟੋ ਘੱਟ ਆਪਾਂ ਧੁੱਪੇ ਤਾਂ ਨਹੀਂ, ਸ਼ਾਮੇ ਤਾਂ ਬੈਠ ਕੇ ਕੰਮ ਕਰਦੇ ਆ ਹਨਾ। ਧੰਨ ਨੇ ਵਿਚਾਰੇ ਉਹ ਜਿਹੜੇ ਸਾਰਾ ਧੁੱਪ ਦੇ ਵਿੱਚ ਕੰਮ ਕਰਨਗੇ। ਹੁਣ ਸਰੋਂ ਆ ਗਈਆਂ ਜੀ, ਕਣਕਾਂ ਹਨਾ। ਮੈਂ ਕਿਹਾ ਕੁਛ ਨਹੀਂ ਹੁੰਦਾ ਪੁੱਤ, ਮੈਨੂੰ ਆਪਦੇ ਕੰਮ ਕਰਨ ਦੇ। ਕੱਲ੍ਹ ਕੀਤੀ ਸੀ ਜੀ ਮੈਂ ਆਪਦੀ ਅਲਮੀਰਾ ਵਗੈਰਾ ਦੇ ਕੱਪੜੇ ਸੈੱਟ ਕੀਤੇ ਨੇ ਸਾਰੇ, ਤੇ ਅੱਜ ਮੈਂ ਰਸੋਈ ਦਾ ਹੁਣ ਤਾਂ ਥੋੜ੍ਹੇ ਦਿਨ ਬਾਅਦ, ਹਫ਼ਤੇ ਕੁ ਬਾਅਦ ਕਰ ਦਿੰਦੀ ਹਾਂ। ਉਹ ਭੈਣ ਦਾ ਫੋਨ ਆਇਆ ਸੀ, ਉਹ ਪੁੱਛਦੀ ਸੀ, ਕਹਿੰਦੀ ਕੀ ਕਰਦੀ ਆ? ਮੈਂ ਕਿਹਾ ਰਸੋਈ ਸਾਫ਼ ਤੇ ਫਰਿੱਜ। ਕਹਿੰਦੇ ਥੋੜ੍ਹੇ ਦਿਨਾਂ ਬਾਅਦ ਲੱਗ ਜਾਂਦੀ ਆ। ਮੈਂ ਕਿਹਾ ਹੋਰ ਫਿਰ ਕਰੇ ਵੀ ਕੀ ਬੰਦਾ ਜੀ, ਹਜੇ ਨਾ ਮੇਰੇ ਤੋਂ ਦੇਖੋ ਦਿਨੇ ਤਾਂ ਪਿਆ ਹੀ ਨਹੀਂ ਜਾਂਦਾ। ਦਿਨੇ ਜੇ ਮੈਂ ਪੈ ਜਾਂਦੀ ਹਾਂ, ਮੇਰੇ ਤਾਂ ਨਾ ਸਰੀਰ ਡਾਊਨ ਜਿਹਾ ਹੋ ਜਾਂਦਾ ਦਿਨੇ ਪੈ ਕੇ। ਇੱਦੋਂ ਬੈਟਰ ਜੀ ਆਪਾਂ ਕੰਮ ਕਰਦੇ ਰਹੋ ਹਨਾ। ਵਿਚਾਰੇ ਬੰਦੇ ਵੀ ਤਾਂ ਦਿਨ ਰਾਤ ਬਾਹਰੇ ਕੰਮਾਂ ਤੇ ਲੱਗੇ ਰਹਿੰਦੇ ਨੇ। ਬਾਕੀ ਜੀ ਘਰ ਹੁੰਦਾ ਜਿਹੜਾ ਉਹ ਜਨਾਨੀ ਦੇ ਹੱਥ ਹੁੰਦਾ ਹਨਾ, ਬੰਦਾ ਤਾਂ ਵਿਚਾਰਾ ਕਮਾ ਕੇ ਲਿਆਉਣ ਵਾਲਾ ਹੁੰਦਾ ਬਾਹਰੋਂ, ਸਾਂਭਣਾ ਘਰੇ ਜਨਾਨੀ ਨੇ ਹੁੰਦਾ। ਜਦੋਂ ਘਰ ਤੋਂ ਬਾਹਰ ਕਮਾਉਣ ਜਾਂਦੇ ਨੇ। ਤੇ ਆਪਣੇ ਆਪ ਫਰਿੱਜ ਨੂੰ ਹੋ ਗਏ ਨੇ ਆਏ ਹੋਏ ਨੂੰ ਸੱਤ ਸਾਲ ਹੀ। ਇਹ ਲਿਆਂਦਾ ਸੀਗਾ I think ਦੋ ਹਜ਼ਾਰ ਅਠਾਰਾਂ ਚ ਮਸ਼ੀਨ ਲਿਆਂਦੀ ਸੀ ਜੀ। ਇਹ ਲਿਆਂਦਾ ਸੀਗਾ ਮੈਨੂੰ ਲੱਗਦਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਜੀ, ਦੋ ਹਜ਼ਾਰ ਸਤਾਰਾਂ ਦੇ ਵਿੱਚ ਲਿਆਂਦਾ ਸੀ ਸ਼ਾਇਦ। ਬਾਕੀ ਚੀਜ਼ ਹੁੰਦੀ ਹੈ ਸੰਭਾਲ ਤੇ, ਜਦੋਂ ਆਪਾਂ ਚੀਜ਼ ਸਾਂਭ ਕੇ ਰੱਖਾਂਗੇ ਤਾਂ ਉਹ ਵਧੀਆ ਪਈ ਰਹਿੰਦੀ ਹੈ, ਠੀਕ ਹੈ ਜੀ। ਚਲੋ ਸਾਫ਼ ਕਰਕੇ ਫਿਰ ਐਵੇਂ ਆਏ ਦਸ ਦਿਨਾਂ ਬਾਅਦ ਫੇਰ ਹੋ ਜਾਂਦਾ ਦੁਬਾਰੇ, ਦਸ ਦਿਨ ਵਧੀਆ ਲੰਘ ਜਾਂਦੇ ਨੇ। ਸਰਦੀਆਂ 'ਚ ਤਾਂ ਵੱਧ ਟਾਈਮ ਲੰਘ ਜਾਂਦਾ ਸਾਫ਼ ਕਰੇ ਦਾ, ਪਰ ਗਰਮੀ 'ਚ ਤਾਂ ਕੋਈ ਚੀਜ਼ ਡੁੱਲ ਜੇ ਮਾੜੀ ਜਿਹੀ ਫਰਿੱਜ 'ਚ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਮੈਂ ਕਿਹਾ ਚਲੋ ਕਰ ਦਿੰਦੀ ਹਾਂ, ਪੈ ਕੇ ਵੀ ਕੀ ਕਰਨਾ ਦੁਪਹਿਰ 'ਚ। ਫਿਰ ਧੋਊਂਗੀ ਜੀ ਕੱਪੜੇ, ਤੈਹਾਂ ਮਾਰਨ ਵਾਲੇ ਵੀ ਨੇ ਕੱਪੜੇ ਜਿਹੜੇ ਕੱਲ੍ਹ ਧੋਤੇ ਸੀਗੇ। ਇਹਨਾਂ ਨੂੰ ਵੀ ਮੈਂ ਫਰਿੱਜ ਸਾਫ਼ ਕਰਨ ਤੋਂ ਪਹਿਲਾਂ ਰੱਖਤਾ ਸੀ ਸਾਫ਼ ਕਰਕੇ। ਹੁਣ ਇਹ ਸੁੱਕ ਗਏ ਨੇ ਗਿੱਲੇ, ਆਹ ਸੌਰੀ ਸੁੱਕੇ ਕੱਪੜੇ ਨਾਲ ਸੁਕਾ ਲਏ ਆਪਾਂ। ਮੈਂ ਕਿਹਾ ਚਲੋ ਨਾਲੇ ਇਹਨਾਂ ਨੂੰ ਫੋਲਡਿੰਗ ਕਰ ਠੀਕ ਹੈ ਜੀ। ਇਹ ਜਿਹੜੇ ਇਹਦੇ ਆਹ ਚੀਜ਼ ਹੈ ਨਾ, ਇਹ ਕੰਚ ਦੀ ਹੈ, ਬੜੇ ਧਿਆਨ ਨਾਲ ਰੱਖਣੀ ਪੈਂਦੀ ਹੈ ਇਹ। ਤਿੰਨ ਉਹ ਨੇ ਜੀ ਇਹਦੇ, ਠੀਕ।
ਹਾਂਜੀ, ਫਰਿੱਜ ਹੋ ਗਿਆ ਸੀ ਚੰਗੀ ਤਰ੍ਹਾਂ ਸਾਫ਼। ਉਹ ਮੈਂ ਉੱਧਰਲੇ ਨਾ ਜਿਹੜੇ ਢੱਕ ਆਹ ਕੱਢੇ ਸੀਗੇ ਆਪਣਾ, ਇਹ ਕੀ ਕਹਿੰਦੇ ਆ ਜੀ ਇਹਨਾਂ ਨੂੰ, ਇਹ 'ਚ ਉਲਝ ਰਹੀ ਸੀ ਵੀ ਕਿਵੇਂ ਹੋਣਗੇ ਇਹ, ਅਤੇ ਫਿਰ ਥੋੜ੍ਹਾ ਜਿਹਾ ਹੈ ਨਾ ਦਿਮਾਗ ਲੜਾ ਕੇ ਕੀਤਾ ਸੈੱਟ ਜੀ, ਸਹੀ ਹੋ ਗਿਆ ਸੀ ਫਰਿੱਜ ਆਪਣਾ।
ਦਿੱਤਾ ਸੀ ਜੀ ਆਪਾਂ ਨੇ ਸਮਾਨ, ਫਰਿੱਜ ਦਿੱਤਾ ਸੀਗਾ ਲਾ ਆਪਾਂ ਨੇ, ਕਿਉਂਕਿ ਪਹਿਲਾਂ ਮੈਂ ਸੁੱਚ ਕੱਢ ਕੇ ਨਾ ਆਫ ਕਰਕੇ ਤਾਂ ਸਾਫ਼ ਕੀਤਾ ਸੀਗਾ ਜੀ। ਅਤੇ ਹੁਣ ਆਪਾਂ ਇਹਦੇ ਵਿੱਚ ਆ ਦੇਖੋ ਚੰਗੀ ਤਰ੍ਹਾਂ ਹੋ ਗਈ ਸਫਾਈ ਆਪਣੇ ਫਰਿੱਜ ਦੀ। ਆਹ ਉਰੋਂ ਥੋੜ੍ਹਾ ਜਿਹਾ ਰਹਿ ਗਿਆ ਉਰੇ ਨਾ, ਪਤਾ ਫਰਿੱਜ ਆਹ ਬਰਫ਼ ਜੰਮੀ ਹੋਈ ਸੀ। ਮੈਂ ਕਿਹਾ ਚਲੋ ਇੰਨਾ ਕੁ ਰਹਿੰਦਾ, ਰਾਤ ਨੂੰ ਬੰਦ ਕਰਕੇ ਨਾ ਨਾ ਫਿਰ ਬਰਫ਼ ਪਿਘਲ ਜੂਗੀ, ਉੱਥੋਂ ਫਿਰ ਸਾਫ਼ ਕਰ ਦੂੰਗੀ। ਅਤੇ ਇੱਧਰੋਂ ਆ ਦੇਖੋ ਆਪਾਂ ਨੇ ਲਾਤਾ ਜੀ ਵਿੱਚ ਸਮਾਨ। ਅਤੇ ਆ ਹਾਂਜੀ, ਤੇ ਆਹ ਰੱਖਤੀਆਂ ਨੇ ਆਪਾਂ ਨੇ ਬੋਤਲਾਂ ਪਾਣੀ ਦੀਆਂ ਭਰ ਕੇ, ਕਿਉਂਕਿ ਹੁਣ ਗਰਮੀ ਹੋ ਗਈ ਤਾਂ ਕਰਕੇ ਹੈ ਨਾ, ਜਿਹਨੂੰ ਜ਼ਰੂਰਤ ਹੁੰਦੀ ਹੈ ਪੀ ਲੈਂਦੇ ਨੇ ਆਪਦੀਆਂ, ਵੈਸੇ ਘੱਟ ਹੀ ਰੱਖੀਆਂ ਨੇ। ਮੈਂ ਗਰਮੀ ਦੇ ਵਿੱਚ ਇਹਨਾਂ ਬੋਤਲਾਂ ਦੇ ਵਿੱਚ ਹੀ ਪਾਣੀ ਰੱਖਦੀ ਹਾਂ ਜੀ, ਮੈਂ ਦੂਜੀ ਬੋਤਲਾਂ ਕਦੇ ਵੀ ਲੈਤੀਆਂ ਹੈਗੀਆਂ। ਇਹਨਾਂ ਨੂੰ ਤੀਜੇ ਦਿਨ ਸਾਫ਼ ਕਰਕੇ ਚੰਗੀ ਤਰ੍ਹਾਂ ਹੈ ਨਾ, ਉਂਝ ਤਾਂ ਆਪਾਂ ਨੂੰ ਪਤਾ ਪਾਣੀ ਲੱਗਦਾ ਗਰਮੀ ਦੇ ਵਿੱਚ ਬਹੁਤ ਹੀ, ਬਟ ਰੋਜ਼ ਦੀ ਰੋਜ਼ ਧੋ ਕੇ ਹੀ ਹੈ ਨਾ ਭਰ ਲੈਂਦੀ ਹਾਂ ਉਹਨਾਂ ਨੂੰ ਚੰਗੀ ਤਰ੍ਹਾਂ।
ਹਾਂਜੀ, ਅਤੇ ਆਪਾਂ ਹੁਣ ਆ ਗਏ ਸੀਗੇ ਬਾਹਰ ਜੀ। ਇੱਧਰ ਬਾਥਰੂਮ ਵਗੈਰਾ ਧੋਣ ਵਾਲਾ ਪਿਆ ਸੀਗਾ ਅੱਜ, ਕਿਉਂਕਿ ਮਾਰਨਿੰਗ ਮੇਰੇ ਤੋਂ ਧੋਤਾ ਨਹੀਂ ਗਿਆ, ਕੁਛ ਹਵਾ ਜੀ ਬਹੁਤ ਜ਼ਿਆਦਾ ਚੱਲਦੀ ਸੀ ਜੀ, ਮਿੱਟੀ ਵਗੈਰਾ ਹੈ ਨਾ, ਧੂੜ ਬਹੁਤ ਹੁੰਦੀ ਆ। ਵੈਸੇ ਤਾਂ ਆਪਾਂ ਰੋਜ਼ ਦੀ ਰੋਜ਼ ਆਪਾਂ ਨੂੰ ਪਤਾ ਹੀ ਹੈ, ਸਾਰੇ ਰੂਟੀਨ ਦੇ ਵਿੱਚ ਆਪਾਂ ਸਾਰੇ ਹੀ ਕੰਮ ਕਰਦੇ ਹਾਂ ਹੈ ਨਾ, ਆਪਣੇ ਜੋ ਜੋ ਘਰ ਦੇ ਕਰਨ ਵਾਲੇ ਹੁੰਦੇ ਨੇ ਜੀ। ਅਤੇ ਆਪਾਂ ਸਿੰਕ ਨੂੰ ਕੀਤਾ ਚੰਗੀ ਤਰ੍ਹਾਂ, ਪਤਾ ਨਹੀਂ ਮਿੱਟੀ ਘੱਟੇ ਜਿਹੇ ਨਾਲ ਰੋਜ਼ ਹੀ ਧੂੜ ਜੀ ਮਿੱਟੀ ਜਿਹੀ ਜੰਮ ਜਾਂਦੀ ਹੈ ਜੀ ਇਹਦੇ ਉੱਪਰ। ਅਤੇ ਆਪਾਂ ਉਹਨੂੰ ਚੰਗੀ ਤਰ੍ਹਾਂ ਕੀਤਾ ਜੀ ਕਲੀਨ, ਬਾਥਰੂਮ ਵਗੈਰਾ ਵੀ ਧੋਤਾ ਸੀ, ਠੀਕ ਹੈ ਜੀ। ਅਤੇ ਚਲੋ ਇਹ ਹੁੰਦਾ ਹੈ ਨਾ ਆਪਾਂ ਵੀ ਲੱਗਦੇ ਰਹੀਏ, ਕੰਮ ਕਰਦੇ ਰਹੀਏ, ਕਿਉਂਕਿ ਜੇ ਵਿੱਚ ਦੀ ਬਹਿ ਜੇ ਨਾ ਫਿਰ ਥੋੜ੍ਹਾ ਜਿਹਾ ਉਹ ਹੋ ਜਾਂਦਾ ਬੈਠ ਕੇ, ਤਾਂ ਕਰਕੇ ਜੀ ਮੈਂ ਕੰਮ ਲੱਗੀ ਹੋ ਰਹਿੰਦੀ ਹਾਂ ਆਪਣਾ ਥੋੜ੍ਹਾ ਥੋੜ੍ਹਾ ਕਰਕੇ ਸਾਰੀ ਦਿਹਾੜੀ। ਅਤੇ ਚਲੋ ਜੀ ਆਪਣੇ ਸਿੰਕ ਵਗੈਰਾ ਧੋ ਕੇ ਬਾਥਰੂਮ ਵਗੈਰਾ ਚੰਗੀ ਤਰ੍ਹਾਂ ਧੋਤਾ ਸੀਗਾ।
ਠੀਕ ਹੈ ਜੀ। ਤੇ ਪਲੀਜ਼ ਤੁਸੀਂ ਵਲੌਗ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਤੁਹਾਨੂੰ ਵਲੌਗ ਕਿਵੇਂ ਲੱਗਦਾ ਜੀ। ਤੇ ਭੈਣ ਭਾਈਆਂ ਦੀ ਸਪੋਰਟ ਨਾਲ ਹੀ ਸਾਰਾ ਕੁਝ ਹੁੰਦਾ, ਠੀਕ ਹੈ ਜੀ। ਤੇ ਚਲੋ ਜੀ, ਆਪਣਾ ਅੱਜ ਦਾ ਇੰਨਾ ਕੁ ਵਲੌਗ ਸੀਗਾ ਜੀ। ਤੇ ਆਪਾਂ ਨੇ ਬਾਥਰੂਮ ਦੀ ਆਪਣੇ ਕੰਮ ਕੁੰਮ ਹੋ ਗਏ ਸੀ ਸਾਰੇ ਕੰਪਲੀਟ ਜੀ। ਸਫਾਈ ਸਫਾਈ ਕਰਕੇ ਆਪਾਂ ਨੇ ਹੱਥ ਚੰਗੀ ਤਰ੍ਹਾਂ ਸਾਬਣ ਨਾਲ ਧੋ ਲਏ ਸੀਗੇ। ਉਸ ਤੋਂ ਬਾਅਦ 'ਚ ਆਪਾਂ ਮੂੰਹ ਵੀ ਧੋਤਾ ਹੈ ਨਾ ਜੀ। ਤੇ ਚਲੋ ਜੀ, ਆਪਣਾ ਇੰਨਾ ਕੁ ਵਲੌਗ ਸੀਗਾ ਜੀ। ਤੇ ਤੁਸੀਂ ਵਲੌਗ ਜ਼ਰੂਰ ਦੇਖਿਓ ਜੀ। ਕੱਲ੍ਹ ਨੂੰ ਮਿਲਦੇ ਹਾਂ ਜੀ। Okay, bye.